ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਹਿਲਾਂ ਪਰਮਾਤਮਾ ਅੱਗੇ ਅਰਦਾਸ ਕਿ ਸਾਰੇ ਪਾਸੇ ਆ ਜਿਹੜਾ ਸੁੱਖ ਸ਼ਾਂਤੀ ਆ ਜਿਹੜਾ ਵਰਤਾਵੇ ਤੇ ਇਸ ਜੰਗ ਦੇ ਮਾਹੌਲ ਵਿੱਚ ਆ ਜਿਹੜਾ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਆ ਜਿਹੜਾ ਉਹ ਨਾ ਹੋਵੇ। ਸੋ ਅੱਗੇ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਗੱਲ ਕਰਦੇ ਹਾਂ, ਕੱਲ੍ਹ ਹੋਈ ਕੈਬਨਿਟ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਪੰਜਾਬ bhagwant mann ਜੀ ਵੱਲੋਂ ਆ ਜਿਹੜਾ ਇੱਕ ਪੁਰਾਣੀ ਪੈਨਸ਼ਨ ਬਹਾਲੀ ਨੂੰ ਲੈ ਕੇ ਸੀ ਜਿਹੜੀ ਗੱਲਬਾਤ ਸੀ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਕੀਤੀ ਗਈ ਸੀ। ਉਸ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਕੁਐਸਚਨ ਸੀਗੇ ਉਹ ਸੋਸ਼ਲ ਮੀਡੀਆ ਦੇ ਉੱਤੇ ਅਪਡੇਟ ਹੋ ਰਹੇ ਸੀਗੇ ਕਿ ਇਹ ਪੁਰਾਣੀ ਪੈਨਸ਼ਨ ਆ ਜਿਹੜੀ ਉਹ ਕਿਹਨਾਂ ਦੇ ਲਈ ਆ ਜਿਹੜੀ ਲਾਗੂ ਹੋਈ ਆ। ਸੋ ਇਹ ਜਿਹੜੇ ਮਸਲਾ ਸੀਗਾ ਕਾਫੀ ਲੰਮਾ ਪੁਰਾਣਾ ਚੱਲ ਰਿਹਾ ਹੈਗਾ ਤੇ ਸੁਪਰੀਮ ਕੋਰਟ ਦੇ ਵਿੱਚੋਂ ਸੀ ਜਿਹੜੇ ਇਹ ਕੇਸ ਸੀਗਾ ਪਹਿਲਾਂ ਜਿੱਤਿਆ ਗਿਆ ਸੀਗਾ। ਉਸ ਤੋਂ ਬਾਅਦ ਦੇਸ਼ ਦੇ ਵੱਖ-ਵੱਖ ਰਾਜਾਂ ਦੇ ਵਿੱਚ ਆ ਜਿਹੜਾ ਇਹ ਪੁਰਾਣੀ ਪੈਨਸ਼ਨ ਦੇ ਸੰਬੰਧ ਦੇ ਵਿੱਚ ਆ ਜਿਹੜੇ ਮੁਲਾਜ਼ਮ 2004 ਯਾਨੀ ਕਿ 1/1/2004 ਤੋਂ ਪਹਿਲਾਂ ਜਿਹੜੇ ਭਰਤੀ ਹੋਏ ਸੀਗੇ, ਉਸ ਤੋਂ ਪਹਿਲਾਂ ਇਸ਼ਤਿਹਾਰ ਜਾਰੀ ਹੋਏ ਸੀਗੇ ਜਾਂ ਉਸ ਸਮੇਂ ਉਹ ਕੱਚੇ ਸੀਗੇ ਤੇ ਬਾਅਦ ਦੇ ਵਿੱਚ ਰੈਗੂਲਰ ਨੇ ਜਿਹੜੇ ਜਾ ਕੇ ਹੋਏ ਨੇ। ਇਹ ਫੈਸਲਾ ਉਹਨਾਂ ਮੁਲਾਜ਼ਮਾਂ ਦੇ ਉੱਤੇ ਸੀਗਾ ਜਿਹੜਾ ਲਾਗੂ ਹੋਇਆ। ਉਸੇ ਨੂੰ ਲੈ ਕੇ ਪੰਜਾਬ ਦੇ ਜਿਹੜੇ ਮੁਲਾਜ਼ਮ ਸੀਗੇ, ਹਾਈ ਕੋਰਟ ਦੇ ਵਿੱਚ ਸੀ ਜਿਹੜੇ ਮੁਲਾਜ਼ਮ ਸੀਗੇ ਉਹ ਗਏ ਹੋਏ ਸੀਗੇ। ਉਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਪੰਜਾਬ ਐਂਡ ਹਰਿਆਣਾ ਵੱਲੋਂ ਫੈਸਲਾ ਆਇਆ ਸੀਗਾ ਕਿ ਜਿਹੜੇ 1/1/2004 ਤੋਂ ਪਹਿਲਾਂ ਭਰਤੀ ਜਾਂ ਜਿਨ੍ਹਾਂ ਦਾ ਇਸ਼ਤਿਹਾਰ ਸੀ ਜਿਹੜਾ ਜਾਰੀ ਹੋਇਆ ਸੀਗਾ, ਉਹਨਾਂ ਦੇ ਉੱਤੇ ਆ ਜਿਹੜੇ ਪੁਰਾਣੀ ਪੈਨਸ਼ਨ ਆ ਜਿਹੜੀ ਉਹ ਬਹਾਲ ਆ ਜਿਹੜੀ ਉਹ ਕੀਤੀ ਜਾਵੇ। ਜਿਸ ਨੂੰ ਲੈ ਕੇ ਕੱਲ੍ਹ ਮੁੱਖ ਮੰਤਰੀ ਪੰਜਾਬ ਵੱਲੋਂ ਸੀ ਜਿਹੜਾ ਐਲਾਨ ਕੀਤਾ ਗਿਆ ਸੀਗਾ ਕਿ ਉਹ 2500 ਮੁਲਾਜ਼ਮ ਨੇ ਜਿਹੜੇ ਕੁੱਲ 2500 ਮੁਲਾਜ਼ਮ ਨੇ ਜਿਹੜੇ ਉਸ ਤੋਂ ਪਹਿਲਾਂ ਭਰਤੀ ਜਿਨ੍ਹਾਂ ਦਾ ਇਸ਼ਤਿਹਾਰ ਸੀ ਜਿਹੜਾ ਉਹ ਜਾਰੀ ਹੋਇਆ ਸੀਗਾ, ਉਹਨਾਂ ਦੇ ਉੱਤੇ ਸਿਰਫ ਇਹ ਇੰਪਲੀਮੈਂਟ ਆ ਜਿਹੜੀ ਹੋਣੀ ਆ। ਬਾਕੀ ਗੱਲ ਕਰਦੇ ਹਾਂ ਜਿਹੜਾ 18 ਨਵੰਬਰ 2022 ਦਾ ਨੋਟੀਫਿਕੇਸ਼ਨ ਆ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਸੀਗਾ ਕਿ ਜਿਹੜੇ 1/1/2004 ਤੋਂ ਬਾਅਦ ਭਰਤੀ ਮੁਲਾਜ਼ਮ ਨੇ ਉਹਨਾਂ ਨੂੰ ਪੁਰਾਣੀ ਪੈਨਸ਼ਨ ਦੇਣ ਦੀ ਗੱਲ ਸੀ ਜਿਹੜੀ ਉਸ ਨੋਟੀਫਿਕੇਸ਼ਨ ਦੇ ਵਿੱਚ ਕੀਤੀ ਗਈ ਸੀ। ਇਹ ਨੋਟੀਫਿਕੇਸ਼ਨ ਦੇ ਜਿਹੜੀ SOP ਜਾਰੀ ਹੋਣੀ ਸੀ, ਇਸ ਦੇ ਉੱਤੇ ਕੋਈ ਜਿਹੜੀ ਅਪਡੇਟ ਆ ਹਜੇ ਤੱਕ ਪੰਜਾਬ ਸਰਕਾਰ ਵੱਲੋਂ ਨਹੀਂ ਆਈ। 1/1/2004 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੂੰ ਇਸ ਐਲਾਨ ਦੇ ਵਿੱਚੋਂ ਆ ਜਿਹੜੀ ਕੋਈ ਪੁਰਾਣੀ ਪੈਨਸ਼ਨ ਆ ਜਿਹੜੀ ਉਹ ਨਹੀਂ ਲੱਗਣੀ। ਸਿਰਫ 1/1/2004 ਤੋਂ ਪਹਿਲਾਂ ਭਰਤੀ ਹੋਏ 2500 ਜਿਹੜੇ EMPLOYEE ਸੀਗੇ ਉਹਨਾਂ ਨੂੰ ਇਸ ਦਾ ਬੈਨੀਫਿਟ ਆ ਜਿਹੜਾ ਮਿਲਣਾਗਾ। ਪੰਜਾਬ ਦੇ ਜਿਹੜੇ 2.5 ਲੱਖ ਦੇ ਤਕਰੀਬਨ ਜਿਹੜੇ ਮੁਲਾਜ਼ਮ ਨੇ ਜਿਹੜੇ ਹੋ ਚੁੱਕੇ ਨੇ, ਜਿਹੜੇ NPS ਦੇ ਵਿੱਚ ਆ ਜਿਹੜੇ ਉਹ ਕੰਮ ਕਰ ਰਹੇ ਨੇ, ਉਹਨਾਂ ਦੇ ਉੱਤੇ ਹਜੇ ਤੱਕ ਜਿਹੜੀ ਪੁਰਾਣੀ ਪੈਨਸ਼ਨ ਆ ਉਹ ਨਹੀਂ ਲਾਗੂ ਹੋਵੇਗੀ ਇਹਨਾਂ ਹੁਕਮਾਂ ਦੇ ਨਾਲ। ਉਹ NPS ਦੇ ਵਿੱਚ ਹੀ ਆ ਜਿਹੜੇ ਕੰਸੀਡਰ ਨੇ ਜਿਹੜੇ ਹੁੰਦੇ ਰਹਿਣਗੇ। ਸੋ ਇਹ ਜਾਣਕਾਰੀ ਤੁਹਾਡੇ ਨਾਲ ਉਸ ਕੈਬਨਿਟ ਮੀਟਿੰਗ ਤੋਂ ਬਾਅਦ ਆ ਜਿਹੜੀ ਗੱਲਬਾਤ ਆ ਜਿਹੜੀ ਨਿਕਲ ਕੇ ਆਈ ਸੀ ਕਿ ਪੁਰਾਣੀ ਪੈਨਸ਼ਨ ਆ ਜਿਹੜੀ ਪੰਜਾਬ ਦੇ ਵਿੱਚ ਆ ਜਿਹੜੀ ਮੁੱਖ ਮੰਤਰੀ ਸਾਹਿਬ ਵੱਲੋਂ ਐਲਾਨ ਆ ਜਿਹੜਾ ਕੀਤਾ ਗਿਆ, ਉਸ ਨੂੰ ਕਲੈਰੀਫਾਈ ਕਰਨ ਦੇ ਲਈ ਆ ਜਿਹੜੀ ਵੀਡੀਓ ਤੁਹਾਡੇ ਨਾਲ ਆ ਜਿਹੜੀ ਸਾਂਝੀ ਕਰ ਰਹੇ ਹਾਂ। ਉਮੀਦ ਕਰਦੇ ਹਾਂ ਕਿ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਸੋ ਇਸ ਪ੍ਰੋਗਰਾਮ ਤੇ ਵੀਡੀਓ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।